ਲੋ ਜੀ ਵੀਰੋ, ਪਾਣੀ ਦੇ ਤੇ ਆਪਾਂ ਨੇ, ਤੇ ਇੱਧਰ ਓਲੇ ਵੀ ਵੱਜ ਗਏ। ਆ ਦੇਖੋ, ਆ ਦੇਖੋ, ਤੇ ਇੱਧਰ ਆ ਦੇਖੋ ਜੀ, ਬੰਦੇ ਸਾਰੇ ਪਹੁੰਚੇ ਵੀ ਆ ਪਿੰਡਾਂ ਦੇ। ਬਿੱਦੂ ਬਾਈ ਖੜਾ ਜੀ।
ਤੇ ਜਿੰਨੇ ਪੈਸੇ ਨੇ ਸਤਿਗੁਰੂ ਚਾਲੀ ਪੈਸੇ। ਭਈ ਵੀਰ ਕਰ, ਤੂੰ ਚਾਲੀ ਪੈਸੇ ਮੈਨੂੰ ਦੇ। ਅੱਜ ਸਤਿਗੁਰਾਂ ਨੇ ਚਾਲੀ ਪੈਸੇ ਲੈ ਲਏ। ਚੰਗਾ ਵੇ ਸੋਮਿਆ, ਅਸੀਂ ਚੱਲਦੇ।
ਓਲੇ ਮਾਰਤੇ ਸਾਰਿਆਂ ਨੇ ਕਬੂਤਰਾਂ ਨੂੰ।
ਇਧਰੋਂ ਮਾਂ ਉਡੀਕ ਕਰ ਰਹੀ, ਹੁਣੇ ਸੋਮਾ ਆਏਗਾ ਤੇ ਕੁਝ ਖਾਣ ਵਾਸਤੇ ਲਿਆਵਾਂਗੇ। ਘਰ ਦੇ ਵਿੱਚ ਮਹੀਨੇ ਮਹੀਨੇ ਦਾ ਰਾਸ਼ਨ ਆ ਜਾਣਾ। ਅੱਜ ਖਾਧੀ ਹੈ, ਕੱਲ੍ਹ ਦਾ ਕੋਈ ਵੀ ਫਿਕਰ ਨਹੀਂ। ਸਤਸੰਗੀਓ, ਇਹ ਅਮੀਰਾਂ ਦੀ ਗੱਲ, ਜਿਹੜੀ ਗਰੀਬਾਂ ਦੀ ਗੱਲ ਹੈ, ਜਿਹੜਾ ਦਿਨ ਭਰ ਵਿੱਚ ਕਮਾਣਾ ਹੈ ਉਹੀ ਸ਼ਾਮ ਨੂੰ ਖਾਣਾ। ਆ ਜਦੋਂ ਸੋਮਾ ਘਰ ਆਇਆ, ਮਾਂ ਨੇ ਪੁੱਛਿਆ, ਸੋਮਿਆ ਕਿੰਨੇ ਪੈਸੇ ਵਟੇ,
ਇੱਧਰ ਦਿਖਾਣਾ, ਇੱਧਰ ਦਿਖਾ।
ਜਲਦੀ ਦੇ, ਤੇਰੇ ਵਾਸਤੇ ਕੁਝ ਖਾਣ ਵਾਸਤੇ ਲਿਆ। ਮਾਂ, ਅੱਜ ਮੇਰੀ ਸ਼ਾਬੀ ਤੇ ਧੰਨ ਗੁਰੂ ਰਾਮ। ਮਾਂ ਨੇ ਬਾਹਾਂ ਵਿੱਚ ਲਿਆ, ਆਖਿਆ, ਪੁੱਤਰ ਤੂੰ ਵੱਡੇ ਭਾਗਾਂ ਵਾਲਾ।
ਉੱਡ ਜਾਣਾ ਉਹਨੇ ਆਪੇ।
ਇਹ ਸਤਯੁਗੀ ਮਾਂ, ਇਸ ਮਾਂ ਤੇ ਗੁਰੂ ਦੀ ਕਿਰਪਾ ਹੈ। ਕੋਈ ਹੁੰਦੀ ਕਲਯੁਗੀ
ਹੁਣ ਵੀ ਸਾਈਡ।
ਉਹਨਾਂ ਨੂੰ ਉਹਨਾਂ ਨੂੰ ਦੇਖ ਲੈਂਦੇ ਵੀਡੀਓ ਵੀਡੀਓ ਨੂੰ।
ਮਾਂ ਤੇ ਮੂੰਹ ਤੇ ਚੰਡਾ ਲਾਉਂਦੀ, ਘਰ ਵਿੱਚ ਖਾਣ ਨੂੰ ਆਟਾ ਨਹੀਂ ਤੇ ਤੂੰ ਸਾਰੇ ਪੈਸੇ ਗੁਰਦੁਆਰੇ ਫਸਾ।
ਟੇਕ ਲੈਣ ਦੇ ਅਜੇ।
ਨਹੀਂ ਨਹੀਂ, ਮਾਂ ਤੇ ਗੁਰੂ ਦੀ ਕਿਰਪਾ।
ਉੱਧਰ ਦਿਖਾ ਦੇ ਲਾ।
ਪੁੱਤਰ ਤੇਰੇ ਚੰਗੇ ਭਾਗ, ਅੱਜ ਘਰ ਦੇ ਵਿੱਚ ਜੋ ਵੀ ਰੁੱਖਾ ਮਿੱਸਾ ਹੈ ਖਾ ਕੇ ਗੁਜ਼ਾਰਾ ਕੀਤਾ, ਰੱਜ ਕੇ ਭੋਜਨ ਨਹੀਂ ਛਕਿਆ। ਦੂਜੇ ਦਿਨ ਸੋਮਾ ਤੁਰਨ ਲੱਗਾ ਤੇ ਮਾਂ ਸਮਝਾ ਰਹੀ, ਪੁੱਤਰ ਜੇ ਅੱਜ ਵੀ ਸਤਿਗੁਰੂ ਆਣ ਤੇ ਸਾਰੀ ਬਚਤ ਸਤਿਗੁਰਾਂ ਨੂੰ ਦੇ ਦੇ। ਆ ਦੂਜੇ ਦਿਨ ਸੋਮਾ ਗਿਆ, ਸਾਰਾ ਦਿਨ ਘੁੰਗਣੀਆਂ ਵੇਖੀਆਂ, ਸ਼ਾਮ ਪਈ ਤੇ।
ਸਤਿਗੁਰੂ ਫਿਰ ਆ ਕਿਉਂ ਬਈ ਅੱਜ ਕਿੰਨੇ ਪੈਸੇ ਵਟੇ ਨੇ? ਸਤਿਗੁਰੂ, ਅੱਜ ਮੈਂ ਤੀਹ ਪੈਸੇ ਵਟੇ ਨੇ। ਸਤਿਗੁਰਾਂ ਦੇ ਹੱਥ ਤੇ ਸ਼ਾਮ ਪਈ, ਸੋਮਾ ਘਰ ਆਇਆ, ਮਾਂ ਅੱਜ ਫਿਰ ਸਤਿਗੁਰੂ ਆਏ, ਮੈਂ ਸਾਰੀ ਬਟਕ ਸਤਿਗੁਰਾਂ ਨੂੰ ਦੇ ਦਿੱਤੀ।
FatehVlog.
ਤੇ ਸਤਸੰਗਿਓ, ਸੱਚ ਜਾਣੋ, ਅੱਜ ਘਰ ਦੇ ਵਿੱਚ ਇੰਨਾ ਵੀ ਆਟਾ ਨਹੀਂ ਕਿ ਇੱਕ ਫੁਲਕਾ ਨਹੀਂ। ਮਾਂ ਸਮਝਾ ਰਹੀ ਹੈ, ਪੁੱਤਰ ਕਿਤੇ ਨਾ ਪ੍ਰਸ਼ਾਦਾ ਖਾਣ ਨੂੰ ਹੋਵੇ ਤੇ ਪਾਣੀ ਰੱਜ ਕੇ ਪੀ ਲਈ। ਆ ਗਰੀਬੀ ਦੇ ਵਿੱਚ ਕਈ ਵਾਰ ਇਹੋ ਜਿਹੇ ਦਿਨ ਵੀ ਆ ਜਾਂਦੇ। ਅੱਜ ਮਾਂ ਤੇ ਪੁੱਤਰ ਨੇ ਪ੍ਰਸ਼ਾਦਾ ਨਹੀਂ ਛਕਿਆ, ਪਾਣੀ ਦੇ ਨਾਲ ਪੇਟ ਭਰ ਕੇ ਦਿੱਤੇ।
ਉੜਦੇ ਕਬੂਤਰ ਜੀ।
ਉਹ ਪੇਟ ਤੋਂ ਭੁੱਖੇ ਨੇ, ਪਰ ਅੱਜ ਜਿੰਨੀ ਖੁਸ਼ੀ ਕਦੇ ਵੀ ਨਾ ਗੁਰੂ ਦੇ ਪਿਆਰ ਵਿੱਚ।
ਪਹਿਲਾਂ ਚੱਲ ਤੂੰ ਭਲਾ ਇਹਨੂੰ ਫੜ ਕੇ ਤਾਂ ਇੱਕ ਆਹ ਫੜ, ਚਾਬੀ ਫੜ ਲੈ।
ਤੀਜੇ ਦਿਨ ਸੋਮਾ ਘਰੋਂ ਤੁਰਿਆ ਤੇ ਮਾਂ ਨੇ ਸਮਝਾਇਆ, ਪੁੱਤਰ ਗੁਰੂ ਪਿਤਾ ਦੀ ਕਿਹੜੇ
ਮੈਂ ਜਾਊਂਗਾ ਨਾ, ਮੈਨੂੰ ਦੱਸ ਕੇ ਜਾਈਂ, ਆਲੇ ਦੁਆਲੇ ਨਾ ਹੋਈ ਇੱਧਰ। ਉਹ ਤਾਂ ਮੋਟਰਸਾਈਕਲ ਕੰਨ ਘੁਮਾਈ ਦੇਖਣਾ ਨਾ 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 ਜਾਣਾ ਹੀ ਨਹੀਂ ਨੇ।
ਮਨ ਵਿੱਚ ਮੈਲ ਨਾ ਲਿਆਈ ਤੇ ਅੱਜ ਵੀ ਸਤਿਗੁਰੂ ਆਣ ਸਾਰੀ ਬਟਕ ਦੇ ਦੇਵੀਂ, ਨਹੀਂ ਤੇ ਆਪ ਦੇਣ ਚਲਾ ਜਾ।
ਇੱਧਰ ਨਹੀਂ ਜਾਣਾ। ਇੱਧਰ ਨੂੰ ਉੜ ਗਿਆ।
ਆ ਤੀਜਾ ਦਿਨ ਹੋਇਆ, ਸੋਮਾ ਸਾਰਾ ਦਿਨ ਘੁੰਗਣੀਆਂ ਵੇਚੀ। ਸ਼ਾਮ ਪਈ ਤੇ ਸਤਿਗੁਰੂ ਆਏ ਨਹੀਂ। ਮੋਢੇ ਤੇ ਰੱਖੀ ਬੋਰੀ ਤੇ ਸੋਮਾ ਆਪ ਉੱਪਰ ਚਲਾ ਗਿਆ ਤੇ ਸਤਿਗੁਰੂ ਪਰਕਰਮਾ ਵਿੱਚ ਬੈਠੇ।
ਇੱਧਰ ਨੂੰ ਮੂੰਹ ਚੱਕ ਕੇ ਆ ਗਿਆ।
ਕੀ ਤੱਕ ਰਹੇ ਨੇ, ਆਓ ਸਾਹਮਣੇ ਇੱਕ ਗਰੀਬ ਬੱਚਾ ਫਟੇ ਹੋਏ ਗਲ ਦੇ ਵਿੱਚ ਕੱਪੜੇ, ਮੋਢੇ ਤੇ ਬੋਰੀ ਰੱਖ ਕੇ ਨੱਸਿਆ ਆ ਰਿਹਾ ਸੀ।
ਚੜ ਗਿਆ, ਚੜ ਗਿਆ ਬੰਦ।
ਆ ਕੇ ਸਤਿਗੁਰਾਂ ਦੇ ਚਰਨ ਪਕੜ ਲਏ। ਸਤਿਗੁਰੂ, ਅੱਜ ਤੁਸੀਂ ਕਿਉਂ ਨਹੀਂ ਆਏ?
ਉਹ ਲਿਆਓ ਬਾਈ ਪਟੇੜੀ ਵਾਲੇ, ਵਾਲੇ ਲਿਆਓ ਕਬੂਤਰ।
ਮੇਰੇ ਕੋਲ ਕਿਉਂ ਆਈ ਵੀ ਦੀ ਬਾਜੀ। ਮੇਰੀ ਬਟਕ ਚੰਗੀ ਨਹੀਂ? ਮੇਰੀ ਭਾਵਨਾ ਚੰਗੀ ਨਹੀਂ? ਨਹੀਂ ਸੋਮਿਆ, ਤੂੰ ਕਿੰਨੇ ਪੈਸੇ ਵੱਟੇ ਨੇ? ਸਤਿਗੁਰੂ, ਅੱਜ ਮੈਂ ਪੰਦਰਾਂ ਪੈਸੇ ਵੱਟੇ। ਜੇਬ ਵਿੱਚੋਂ ਕੱਢੇ ਪੈਸੇ, ਸਤਿਗੁਰਾਂ ਦੇ ਚਰਨਾਂ ਵਿੱਚ ਰੱਖ। ਸਤਿਗੁਰੂ ਆਖਣ ਲੱਗੇ, ਸੋਮਿਆ, ਇੱਕ ਗੱਲ ਸਮਝਾ, ਤੈਨੂੰ ਦਿਨੋਂ ਦਿਨ ਘਾਟਾ ਕਿਉਂ ਪੈਂਦਾ ਜਾਂਦਾ ਹੈ?
ਦੇਖ ਹੁਣ ਮਾੜੀ ਨਿਗਾਹ ਮਾਰ ਇੱਕ ਵਾਰ, ਫੜਦੇ ਇਹਨੂੰ।
ਚੰਨਾ ਸੋਲ ਦੀਆਂ ਕਫਾਂ ਵਾਲੀ ਕਾਲਾ ਮੁੱਲਾ ਪਰ
ਗੰਨ ਬਹੁਤ ਆ ਗੁੰਗੇ ਫੜ ਲਿਆ ਤਾਂ ਉਹਦੇ ਹੱਥ ਤੇ
ਲਾਲੀ ਮੜੌਲੀ ਸੁਖਮਨ ਜੋਤ ਕਲਾਰਾ।
ਭੰਡ ਜੀ ਵਾਲੇ ਪਰ।
ਵਾਹ, ਚਾਰ ਪੰਜ ਕਬੂਤਰਾਂ ਦਾ ਟਾਈਮ ਬਾਈ ਇੱਕ ਵਜੇ ਤੇ, ਇੱਕ ਵਜੇ ਤੋਂ ਟਾਈਮ ਲੱਗਿਆ ਹੈ। ਹੁਣ ਦੀ ਅਪਡੇਟ ਆ ਬਾਈ ਇਹ। ਇਹ ਪੰਜ ਕਬੂਤਰਾਂ ਦਾ ਟਾਈਮ ਲੱਗਿਆ, ਚਾਰ ਪੰਜ ਦਾ। ਠੀਕ ਹੈ ਜੀ। ਤੇਈ ਕਬੂਤਰ ਫਿਰਦੇ ਆ ਬਾਈ ਹਲੇ, ਅਠੱਤੀ ਉੜੇ ਤੇ ਅਠੱਤੀ ਜਿਹੜੇ ਤੇਈ ਫਿਰਦੇ ਆ, ਚਾਰ ਪਰ ਟਾਈਮ ਆ।
ਸੋਨੀ ਕਕਰਾਲੀ
ਆ ਰਹਿਮਾਨ ਪਟੇੜੀ ਕਬੂਤਰ ਦੇਖ ਲਈ ਵੀਰ।
ਲਓ ਜੀ, ਢਾਈ ਵੱਜ ਗਏ,
ਆ ਰਹਿਮਾਨ ਪਟੇੜੀ ਕਬੂਤਰ ਆ ਗਿਆ।
ਚੌਦਾਂ ਪੰਦਰਾਂ ਕਬੂਤਰ ਰਹਿੰਦੇ ਬਾਈ ਮੈਨੂੰ ਲੱਗਦਾ। ਢਾਈ ਦਾ ਟਾਈਮ ਲੱਗਿਆ ਹੁਣ।
ਕਰਤੀ ਸਹੀ ਕਰਤੀ।
ਹੈਲੋ, ਆ ਵੈਸੇ ਹੀ। ਹੈਲੋ,
ਪਹਿਲੇ ਦਾ ਟਾਈਮ ਹੋ ਗਿਆ ਵੀਰ, ਪਹਿਲੇ ਦਾ ਟਾਈਮ ਹੋ ਗਿਆ ਬਾਈ, ਸੁਣ ਲਿਓ।
ਦੁੰਮਾ ਨੂੰ ਦੇ ਕਮਲ ਲੱਗ ਤੇ ਆਪੇ ਕਬੂਤਰ ਕੋਈ ਛੋੜੇ ਪਹਿਲੇ ਮੁੰਡੀ ਏ ਔਰ ਅਗਲੇ ਉਗਾਮ ਦੇ ਤਿਆਰ ਦੀ ਗਿਆ।
ਜਗਦੀਪ ਛੋਟਾ ਸਮਾਣਾ, ਅਮਨ ਸਮਾਣਾ, ਦੀਪੂ ਮਰੰਡਾ, ਰੱਖਾ ਦੁੰਮਣਾ। ਟਾਈਮ ਹੋ ਗਿਆ ਬਾਈ। ਆ ਹੁਣ ਦੁਬਾਰੇ ਸੁਣ ਲਿਓ ਟਾਈਮ ਬਾਈ। ਛੋਟਾ ਸਾਰੰਗਪੁਰ, ਲਾਡੀ ਪਿੱਪਲ ਮਾਜਰਾ, ਸੁੱਖਾ ਮੁੰਡੀਆਂ, ਸੁਖਮਨ ਜੋਤ ਕਲਾਰਾ, ਚਾਰ ਕਬੂਤਰਾਂ ਦਾ ਟਾਈਮ ਆ। ਬਾਰਾਂ ਕਬੂਤਰ ਸਹੀ ਆ, ਬਾਰਾਂ।
ਬਾਰਾਂ ਸਹੀ ਆ ਬਾਈ।
ਹਾਂ, ਅੱਠ ਜਮਾ ਕਲੀਅਰ ਫਿਰਦੇ ਅੱਠ।
ਅੱਠ ਨਹੀਂ ਹੈਗੇ,
ਨਾ ਨਾ, ਦੋ ਪਰ ਕਹਿੰਦਾ ਲੱਗਣਾ ਹਜੇ।
ਦਸ ਕਲੀਅਰ ਆ।
ਫਿਰ ਉਹੀ ਗੱਲ ਦੱਸੋ ਨਾ, ਠੀਕ ਨਹੀਂ ਬਈ?
ਆ ਪੱਲੇ ਵਾਲਾ ਆ ਗਿਆ ਭਾਈ।
ਉਹ ਨਹੀਂ ਨਹੀਂ, ਉਹ ਕਹਿੰਦਾ ਨਾ ਵੀ ਦਸ ਵਿੱਚੋਂ ਦੋ ਦੋ ਪਰ ਟਾਈਮ ਕਿਹਾ ਉਹਨੇ।
ਹੈ ਹੈਗਾ ਵੀਰੇ, ਹੈਗਾ ਇਹ।
ਹਾਂ, ਮੈਂ ਤਾਂ ਹੀ ਤਾਂ ਬੋਲ
ਲਓ ਜੀ ਕਬੂਤਰ। ਉਹ ਹੌਲੀ ਵੀਰੇ, ਹੌਲੀ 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 ਹੌਲੀ।
ਬਾਈ ਰੌਲਾ ਨਾ ਪਾਓ, ਆਪੇ ਸਹੀ ਕਰ ਦੇਣੇ ਮੈਂ। ਆ ਜਟਾਣੇ ਵਾਲੇ ਦੀ ਯਾਰ ਮਟਰੂ ਦੀ ਕਬੂਤਰੀ ਸਹੀ ਹੋ ਗਈ, ਪਟੇੜੀ ਵਾਲਿਆਂ ਦੀ।
ਤਿੰਨ ਆ ਗਏ ਬਾਈ, ਤਿੰਨ ਹੋ ਗਏ।
ਉਹ ਜਿੱਤ ਕਿੰਨੀ ਜਗ੍ਹਾ ਤੇ? ਤਿੰਨ ਜਗ੍ਹਾ ਦੇਣੀ ਬਾਈ ਆ।
ਹਾਂ,
ਤਿੰਨ ਜਗ੍ਹਾ ਜਿੱਤਾ ਵੀਰੇ ਕਬੂਤਰ। ਤਿੰਨ ਤਿੰਨ ਸਹੀ ਹੋ ਗਏ ਨਾ ਬਾਈ?
ਤਿੰਨ ਬੱਤੀ ਦੇ ਤਿੰਨ ਬੱਤੀ ਉਹ ਆ ਗਿਆ ਬਾਈ ਆਪਣਾ ਕਾਲਾ ਕਬੂਤਰ
ਆ ਕਾਲੂ ਖੜੀ ਦੇਖ ਲਓ ਬਾਈ, ਖੱਬਾ ਮੋਢਾ ਲਾਲ।
ਚਾਰ ਹੋ ਗਏ ਬਾਈ ਕਬੂਤਰ ਸਹੀ।
ਉਹ ਲਓ ਖੜ ਜਾ,
ਆਪਣਾ ਹੀ ਆ
ਦੇਖ ਲੈਣੇ, ਕੋਈ ਗੱਲ ਨਹੀਂ। ਜਾਣੇ ਨਿਗਾਹ ਰੱਖੀ ਮੜੀ ਜੀ,
ਚਾਰ ਕਬੂਤਰ ਸਹੀ ਆ ਵੀਰੇ। Live 'ਚ ਜੁੜ, ਅਰੇ ਕੋਈ ਜੁੜਿਆ ਹੈ ਨਹੀਂ ਫਿਲਹਾਲ।
ਉੱਥੇ ਨਿਗਾਹ ਰੱਖੀ।
ਕੋਈ ਨਹੀਂ ਆ
ਤਾਂ ਲੱਗਿਆ ਨਹੀਂ ਹੋਇਆ।
ਕਾਲੂ ਨਿਗਾਹ ਰੱਖੀ।
ਹਾਂਜੀ। ਨਹੀਂ ਵੀਰੇ, ਕੱਢ ਗਿਆ ਟਾਈਮ ਯਾਰ। ਹਾਂ, ਦੇਖਿਆ ਤੇ ਉਹ ਤਾਂ ਹੈ ਹੀ ਨਹੀਂ ਕਬੂਤਰ ਉੱਥੇ ਯਾਰ। ਕਿਆ ਪਤਾ ਕਿੱਧਰ ਨੂੰ ਤੁਰ ਗਿਆ, ਕਿਆ ਪਤਾ ਬਹਿ ਬੂ ਹੋ ਗਿਆ ਰਸਤੇ ਕਿਤੇ, ਅੱਧੇ ਪਿੰਡ 'ਚ ਬਹਿ ਗਿਆ ਹੋਵੇ। ਪਿੰਡ ਵੀ ਤਾਂ ਬਹੁਤ ਬੜਾ ਇਹ। ਹਾਂ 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 ਹਾਂ, ਪਹੁ- ਪਹੁੰਚ ਕੇ ਉਰੀ ਘੁੰਮਦੀ ਆ।
ਕਬੂਤਰ ਬਾਈ ਤਾਂ ਕਹਿਣਾ ਮੈਂ, ਆਹ ਦੇਖ ਲਓ ਬਾਈ, ਲਾਲ ਮੋਢਾ ਸਿਰਾਂ ਠੀਕ ਆ ਬਾਈ।
ਹਾਂ, ਉਰੀ ਉਹ ਆ।
ਕਾਲੂ ਖੇੜੀ ਸਹੀ ਹੋ ਗਿਆ, ਚਾਰ ਕਬੂਤਰ ਸ਼ਾਮਲ ਆ।
ਠੀਕ ਆ, ਠੀਕ ਆ। ਠੀਕ ਆ।
ਆਹ ਕਬੂਤਰ ਦਾ ਰੰਗ ਦੇਖੋ ਕਿਹੋ ਜਿਹਾ ਜਿਹੜਾ ਬਾਜੀ ਜਾਂਦਾ ਆਹ।
ਬਾਈ ਚਾ- ਉਹ ਇਹ ਤਾਂ ਸਹੀ ਆ ਯਾਰ, ਇਹ ਵੀ ਚਾਰ ਕਬੂਤਰ ਸਹੀ ਆ।
ਯਾਰ ਪੰਮ, ਤੇਰੀ ਗੱਡੀ ਦੀ ਚਾਬੀ ਰਹਿ ਗਈ ਯਾਰ।
ਚਾਰ ਕਬੂਤਰ ਸਹੀ ਹੈ ਬਾਈ, ਨੌ ਕਬੂਤਰਾਂ ਵਿੱਚੋਂ ਅੱਠ ਜਾਂ ਨੌ ਕਬੂਤਰਾਂ ਵਿੱਚੋਂ ਚਾਰ ਕਬੂਤਰ ਸਹੀ ਆ।
ਤੇਰੀ ਗੱਡੀ 'ਚ ਚਾਬੀ ਰਹਿ ਗਈ ਮੋਟਰਸਾਈਕਲ ਦੀ।
ਛੋਟਾ ਖਾਨਪੁਰ, ਸੁੱਖਾ ਵਾਲਾ, ਕਾਲਾ ਮੁੱਲਾਪੁਰ,
ਦੇਖੀ ਯਾਰ।
ਇਹਨਾਂ
ਚਾਰ ਸਹੀ ਹੋ ਗਏ, ਚਾਰ ਦਾ ਟਾਈਮ ਆ।
ਓ ਯਾਰ, ਪਿੰਡ ਤਾਂ ਪਹੁੰਚ ਗਿਆ, ਫੜਾ ਜਾ ਯਾਰ। ਮੈਂ ਮੋਟਰਸਾਈਕਲ ਕਿਵੇਂ ਚਲਾਉਂਗਾ ਉਹਨੂੰ ਹੋਰ ਲੱਗਦੀ ਵੀ ਨਹੀਂ।
ਸੁੱਖਾ ਮਾਲ ਸਹੀ ਆ, ਸੁੱਖਾ ਮਾਲ ਸਹੀ ਕਹਿੰਦਾ।
ਬੱਤੀ ਪਰ ਆਇਆ।
ਓ ਯਾਰ, ਰੁਕ ਜਾ, ਹੁਣ ਕਾ ਪੰਜ ਮਿੰਟ ਚ ਪੰਮ ਕੁਛ ਨਹੀਂ ਹੋਣ ਲੱਗਿਆ, ਭਜਾ ਕੇ ਆ ਜਾ ਯਾਰ। ਮੇਰੇ ਕੋਲ ਮੋਟਰਸਾਈਕਲ ਨਹੀਂ ਹੋਣਾ।
ਓਏ ਕੋਈ
ਉਹ ਆਪੇ ਦਾ ਫੜਾ ਜੂਗਾ, ਮੈਂ ਮੋਟਰਸਾਈਕਲ ਨਹੀਂ ਲੈ ਕੇ ਜਾਣਾ।
ਆਹ ਕਬੂਤਰ ਚੈੱਕ ਕਰੋ ਬਾਈ, ਦੇਖੋ ਇਹਦਾ ਰੰਗ ਕਿਹੋ ਜਿਹਾ।
ਜਟਾਣੇ ਵਾਲਿਆਂ ਦੇ ਤਾਂ ਕੜਿਆ ਇਹ ਜਟਾਣੇ ਵਾਲਿਆਂ ਦੇ ਸਹੀ ਆ।
ਆਪਣਾ ਵੀਰੇ ਆਪਣਾ ਹੈ।
ਉਹ ਪਹਿਲਾਂ ਤੂੰ ਐਂ ਦੇਖ ਲੈ ਵੀ ਹੈਗੀ ਆ ਗੱਡੀ 'ਚ।
ਇਹ ਵੀ ਚਾਰ ਕਬੂਤਰ ਸਹੀ ਆ।
ਯਾਰ, ਸੀਟ ਸੂਟ ਪਰ ਦੇਖ ਲੈ ਕਿਹੋ ਜਿਹਾ ਬੰਦਾ ਤੂੰ।
ਹਾਂ, ਉਹ ਦੇ ਉੱਪਰ। ਠੀਕ ਆ, ਓਕੇ ਆ।
ਬਾਈ ਠੀਕ ਆ ਕਬੂਤਰ ਪੰਜਵਾਂ।
ਆ ਗਿਆ, ਫੇਰ ਦੇਖ ਲਓ ਬਾਈ ਜੇ ਕਿਸੇ ਬੰਦੇ ਨੂੰ।
ਮਟਰੂ ਉਹਨਾਂ ਨੇ ਦੇਖੀ ਉੱਪਰ, ਉਹ ਦੇਖੀ, ਆਓ ਦੇਖੀ, ਆਓ ਦੇਖ।
ਏਸੀ ਦਾ ਹੀ ਆ ਫੋਨ, ਮੈਨੂੰ ਫੜਾਇਆ
ਸਾਡੇ ਕੋਲੇ ਆ ਮੁੰਡਾ ਇਹ। ਨਹੀਂ ਨਹੀਂ, ਆ ਗਿਆ ਬਈ ਰਹਿਮਾਨ ਪਟੇੜੀ ਹੈ।
ਜਾਣਾ ਹੀ ਨਹੀਂ।
ਕਰ ਲਿਓ ਬਾਈ, ਦੇਖ ਲਿਓ।
ਆ ਦੇਖ ਲਿਓ ਫਿਰ।
ਐਨ ਸਿਰ ਪਰ ਆਈ
ਆਹ ਆ ਗਈ ਹਰੀ ਕਾਫਾ ਲਾਲ।
ਠੀਕ ਆ, ਠੀਕ ਆ ਬਾਈ। ਪੰਜ ਕਬੂਤਰ ਆ, ਕਰਨੀ ਵੰਡਣੀ ਕਿਸੇ ਨੇ ਦੱਸੋ।
ਸਾਨੂੰ ਕਿਸੇ ਨੂੰ ਕੋਈ ਇਤਰਾਜ਼ ਨਹੀਂ, ਨਾ ਸਾਨੂੰ ਕਾਪੇ ਵਾਲੇ
ਬਾਈ ਆਪਣੇ ਕਿਹੜੇ ਕਿਹੜੇ ਆ?
ਇੱਕ ਬਰਾਮਪੁਰੀਆਂ ਦਾ।
ਬਾਈ ਕਿਸੇ ਦੇ ਕਬੂਤਰ ਕੋਈ ਵੀ ਟਾਈਮ ਲਵਾ ਸਕਦਾ, ਰੌਲਾ ਨਹੀਂ ਪਾਉਣਾ। ਦੱਸੋ ਹੁਣ ਤਾਂ ਬੰਦੇ ਸਹਿਮਤ ਆ, ਚਾਰ ਤੁਸੀਂ ਨਹੀਂ ਸਹਿਮਤ।
ਉਹ ਬਾਈ ਸਾਡੀ ਵੀ
ਕੋਈ ਨੰਬਰਦਾਰ
ਬਾਈ ਚਾਰ ਪੈਸੇ ਕਰ ਲੈ ਆਪਣੇ, ਇੱਕ ਖੇੜੀ ਵਾਲਾ ਕਬੂਤਰ।
ਕਰ ਲਿਆ, ਕਰ ਲਿਆ।
ਚਾਰ ਕਬੂਤਰਾਂ ਦੀ ਬਾਈ ਹੋ ਗਏ ਇੱਕ ਪਾਸੇ, ਬ੍ਰਹਮਪੁਰੀਏ ਹੋ ਗਏ ਇੱਕ ਪਾਸੇ।
ਪਟੇੜੀ ਸਾਈਨ ਕਰ।
ਆ ਕਰਦੇ ਸੁੱਖ ਤੂੰ।
ਆ ਬਾਈ ਤੇ ਨਾਲ ਤਾਂ ਸਾਲੀ ਲਾਸਟ ਟਾਈਮ ਮਾੜੀ ਹੋਣੀ। ਅੱਜ ਪੰਜ ਕਬੂਤਰ ਰਹਿ ਗਏ ਨੇ।
ਪੰਜ ਕਬੂਤਰ ਰਹਿ ਗਏ।
ਇੱਕ ਰਹਿ ਗਿਆ ਬਾਈ ਬ੍ਰਹਮਪੁਰੀ ਜ਼ਿਮੀਦਾਰ ਵਾਲਿਆਂ ਦਾ।
ਮੁੱਕੇ ਤੇ ਚੱਲਣਾ।
ਹਾਂ, ਚੱਲਦੀ ਤਾਂ ਹੈਗੀ ਬਾਈ।
ਬਾਈ ਅੱਠ ਵੱਜਣ ਹਾਂ ਪਰ ਚਲਾਉਣੀ ਆ।
ਬਸ ਅਸੀਂ ਤਾਂ ਬਾਈ ਤਾਂ ਯਾਰ ਕਬੂਤਰ ਤਾਂ ਦੇ ਕੇ ਤਾਂ ਯਾਰ ਕਿਸੇ ਦਾ ਘੱਟ ਨਹੀਂ ਲੁੱਟ ਰਿਹਾ, ਕਿਉਂ ਸਾਡੇ ਚਾਰ ਕਬੂਤਰ ਆਪਣੇ ਆ, ਅਸੀਂ ਕੱਲ ਨੂੰ ਡਾਈ ਜਾਣੇ ਆ, ਪੰਜਵਾਂ ਵੀ ਆਪਣਾ ਹੀ ਆ ਭਾਈ।
ਚੱਲ ਕੋਈ
ਭਾਈ, ਗੱਲ ਸੁਣ ਲਓ ਹੁਣ, ਜਿਹਨਾਂ ਦੇ ਪੰਜੇ ਕਬੂਤਰ ਆ, ਜਿਹੜਾ ਕਬੂਤਰ ਥੱਲੇ ਆ ਕੇ ਮੰਦਾ
ਲੈ ਬਾਈ।
ਬੈਠਦਾ ਹੋਊਗਾ ਉਹਨੂੰ ਆ ਐ ਵੀ ਦਿਖਦਾ ਨਹੀਂ ਹੈਗਾ।
ਬਣਾ ਲਈ ਲੈ।
ਜਿਹੜਾ ਬੈਠਦਾ ਨਾ ਦੇਖਿਆ ਉਹਨੂੰ ਟਾਈਮ।
ਹਾਂ,
ਚਾਰਜ ਵੰਡ ਹੋ ਗਈ। ਬੋਲਦੀ ਬੋਲਦੀ ਮਾੜਾ ਜਿਹਾ ਬਾਈ ਨਾਮ ਬੋਲਦੀ।
ਯਾਰ ਬਾਈ ਨੇ
ਮਾੜਾ ਬੋਲਦੀ ਜਿੰਨਾ ਚ ਚਾਰਜ ਸਾਂਝੀ ਹੋਈ।
ਰਹਿਮਾਨ ਪਟੇੜੀ।
ਆ ਬਾਈ ਲੰਬੜਦਾਰ ਜਟਾਣਾ, ਛੋਟਾ ਸਾਰੰਗਪੁਰ, ਕਾਲੂ ਖੇੜੀ, ਬਿੱਲੂ ਖੇੜੀ, ਰਹਿਮਾਨ ਪਟੇੜੀ, ਵਿੱਕੀ ਜਵੰਦਾ। ਇਹ ਕਬੂਤਰਾਂ ਦੇ ਬਾਈ ਸਹੀ ਚਾਰ ਵੰਡੇ ਹੋਈ ਇਹਨਾਂ ਦੀ ਬਾਜੀ, ਇਹ ਜਿੱਤੇ ਆ। ਹੁਣ ਇਹਨਾਂ ਚਾਰਾਂ ਦੀ ਪਰਚੀਆਂ ਬਣੀਆਂ ਨਾਮਾਂ ਦੀਆਂ, ਫਰਾਟਾ ਦੋ ਕੱਪਾਂ ਜੀ।
ਪਰਚੀਆਂ ਪੈਣਗੀਆਂ। ਠੀਕ।
ਧੰਨਵਾਦ ਜੀ।
ਠੀਕ ਆ ਬਾਈ, ਠੀਕ।
ਬਾਈ ਨੇ ਇਨਸਾਫ ਬਹੁਤ ਵਧੀਆ ਕਰਿਆ।
ਬਹੁਤ ਵਧੀਆ ਬਾਜੀ ਹੋਈ ਬਾਈ, ਬਾਈ ਨੂੰ ਵਧਾਈਆਂ ਇਹਨੂੰ, ਮੇਰੇ ਭਰਾ ਨੂੰ। ਵਧੀਆ ਹੋ ਗਿਆ ਇਹਦਾ, ਜਿੱਤ ਗਿਆ। ਬੱਚਾ ਛੱਡਿਆ ਵਾ ਦਾ ਬਾਈ, ਬਾਈ ਨੇ ਇਹਨੇ।
ਪਹਿਲੀ ਕਲੀ ਦਾ ਬੱਚਾ ਉੜਿਆ।
ਕਲੀ ਦਾ ਬੱਚਾ।
ਮਾਰਿਆ ਬੱਚੇ ਨੇ।
ਕਲੀ ਕਲੀ ਦਾ ਬੱਚਾ ਛੱਡਿਆ ਵਾ ਦਾ। ਬਹੁਤ ਵਧੀਆ ਬਾਈ, ਬਹੁਤ ਜ਼ੋਰ ਮਾਰਿਆ ਕਬੂਤਰ ਨੇ ਇਹਦੇ ਨੇ, ਬੱਚਾ ਛੱਡਿਆ ਵਾ ਤਾਂ। ਚਲੋ ਵਧਾਈਆਂ ਇਹਨੂੰ ਵੀਰ ਨੂੰ। ਬਿੰਦੂ ਬਾਈ ਬੈਠਾ, ਕੋਈ ਗੱਲ
ਇਹਨੂੰ ਬਾਈ ਨੂੰ ਵਧਾਈਆਂ ਬਾਈ, ਸਾਡੇ ਗਰੁੱਪ ਦਾ ਬੰਦਾ ਆਈ ਜਿਹੜਾ ਦੇਖ ਰਹੇ ਹੋ ਜੀ ਨੇ, ਇਹੀ ਮੈਨ ਹੈ।
ਚਾਲੂ ਤਾਂ ਕਰਨਾ ਉਹਨੂੰ।
ਚੱਲਦੀ ਹੈ।
ਚੱਲਦੀ ਆ। ਅੱਛਾ ਫੇਰ ਠੀਕ ਆ, ਹੁਣ ਕਰਦੇ।
ਆਹ ਦੇਖ ਬਾਈ, ਸਾਡੇ ਗਰੁੱਪ ਦਾ ਬੰਦਾ ਜਿਹੜਾ ਪਹਿਲੀ ਕਲੀ ਦਾ ਬੱਚਾ ਛੱਡਿਆ ਤਾਂ ਨਾ, ਉਹ ਵੀਰ ਇਹ ਆਪਣੇ ਨਾਲ ਆ, ਜਿਹੜੀ ਫੋਟੋ ਦੇਖ ਰਹੇ ਹੋ, ਇਹ ਭਰਾ ਸਾਡੇ ਨਾਲ ਆ। ਪਹਿਲੀ ਕਲਾ ਵਾਲਾ ਬੱਚਾ ਅਸੀਂ ਨਾਲ ਹੀ ਛੱਡਿਆ, ਵਾਧਾ ਕਰਕੇ ਉੜਿਆ ਵੀਰ ਬੱਚਾ, ਬਹੁਤ ਹੀ ਚੰਗਾ, ਕੱਲਾ ਹੀ ਉੜਿਆ ਅੱਜ। ਵਧਾਈਆਂ ਸਾਰਿਆਂ ਨੂੰ, ਵਧਾਈਆਂ ਲੱਖ ਲੱਖ।
ਇੱਕ ਹੋਰ ਚੱਕ ਦੇ। ਕਾਲੂ ਖੇੜੀ ਦੂਏ ਨੰਬਰ ਵਾਲਾ ਕੱਪ ਲੈ ਕਾਲੂ।
ਆ ਵੇ ਰਹਿਮਾਨ ਪਟੇੜੀ ਪੱਖਾ। ਚੱਲ ਬਾਈ ਆ ਗਿਆ।
ਲੰਬੜਦਾਰ ਜਟਾਣਾ ਫਰਾਟਾ ਆ ਫੜਾ ਦੇ ਬਾਈ। ਲੈ ਬਾਈ।
ਆ ਗਿਆ ਬਸ।
ਫਰਾਟਾ ਆ ਗਿਆ।
ਆ ਵੀ ਦੇਖ ਲਓ ਬਾਈ ਕਿਤੇ ਕਹੇ।
ਵਧਾਈਆਂ ਵੀਰੇ।
ਰਹਿਮਾਨ ਪਟੇੜੀ, ਠੀਕ ਹੈ। ਓਕੇ। ਖੱਚਰ ਦਾ ਹੱਕ ਦਾ
ਖੱਚਰ ਦਾ ਹੱਕਦਾਰ ਹੈ ਇਹ।
ਖੱਚਰ ਲੈ ਕੇ ਜਾਣੀ ਆ ਹੁਣ, ਖੱਚਰ ਲੈ ਕੇ ਜਾਣੀ ਹੈ।
ਬਾਈ ਪੈਸੇ ਵੀ ਲੈ ਲਓ ਆਪਣੇ।
ਆ ਗਿਆ ਥੱਲੇ ਆ।
ਫੋਟੋ ਖਿੱਚ ਲਓ, ਫੋਟੋ ਖਿੱਚ ਲਓ ਆਪਣੀ। ਆਜੋ ਕੀ ਇਹ ਆਪਣੇ ਪਹਿਲਾਂ ਹੋਲੇ ਆਜੋ। ਮਟਰੂ ਆ ਜਾ। ਆ ਪਹਿਲਾਂ ਫੋਟੋ ਖਿੱਚ ਲਓ ਮਟਰੂ ਦੀ ਨਾਲ ਯਾਰ।
ਮਟਰੂ ਕਰ ਕਾਬੂ ਨੇੜੇ ਹੋਇਆ ਮਟਰੂ ਦੇ। ਨਾ ਨਾ, ਲੈ ਲੈ ਫੋਟੋ ਖਿੱਚਣੀ ਹੈ, ਵੀਡੀਓ YouTube ਪਰ ਜਾਣੀ ਸਿੱਧੀ।
ਤੇ ਲਾ ਲਈ।
ਅੱਛਾ।
ਇਹ ਤਾਂ ਖੇਤਾਂ 'ਚ ਉੱਡਦੀ ਆ।
ਆ ਹੈਗਾ।
ਅੱਜ ਨਹੀਂ ਸਾਂਝੀ ਕਰਨੀ ਤੇ ਆਪਾਂ ਨੇ ਚਾਰ ਨਾ ਰਹਿੰਦੇ। ਲਓ ਜੀ ਬਾਬਾ ਜੀ, ਲਾਓ ਦਾ ਹੱਥੀ ਨੂੰ ਹੱਥ।
ਲੈ ਲੈ, ਫੋਟੋ ਪਾ ਦੇਣੀ ਹੈ, ਕੋਈ ਚੱਕਰ ਨਹੀਂ। ਮੈਂ ਤਾਂ ਵੀਡੀਓ ਬਣਾਈ ਹਲੇ।